ਖਲੋ ਜਾ, ਇੱਕ ਮਿੰਟ।
ਸੁਣ ਲਓ, ਸਾਨੂੰ ਵੀ ਜੇ ਅੱਗੇ ਕੀਤਾ ਜਾਂ ਨਹੀਂ ਤੇ ਆਪ ਲੱਗ ਜਾਓ। ਸਾਨੂੰ ਵੀ ਸੁਣ ਲਓ, ਜੇ ਅੱਗੇ ਨਹੀਂ ਤੇ ਆਪ ਲੱਗ ਜਾਓ ਭਰਾਵੋ। ਯਾਰ ਏਦਾਂ ਨਾ ਕਰੋ, ਇਹ ਕੋਈ ਤਰੀਕਾ ਹੁੰਦਾ? ਇਹ ਤਾਂ ਪਿਆਰ ਨਾਲ ਚਲੋ, ਏਦਾਂ ਨਾ ਕਰੋ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਾਰੇ ਜਣੇ ਅਮਨ ਸ਼ਾਂਤੀ ਨੂੰ
ਸਾਰੇ DC ਦਫ਼ਤਰ ਹੀ ਹੋਣੇ, ਸਾਰੇ DC ਦਫ਼ਤਰ ਹੀ ਹੋਣੇ, ਕੋਈ ਗੱਲ ਨਹੀਂ।
ਪ੍ਰਧਾਨ ਸਾਹਿਬ, ਇੱਧਰ ਦੇਖੋ।
ਹੋ ਕੇ ਚੱਲੋ, ਏਕਤਾ ਦਾ ਸਬੂਤ ਦਿਓ। ਇਹ ਤਰੀਕਾ ਨਹੀਂ ਹੈ ਚੱਲਣ ਦਾ ਤੁਹਾਡਾ, ਠੀਕ ਆ? ਤੁਸੀਂ ਆਪਣੇ ਮੰਗਾਂ ਦੇ ਲਈ ਆਏ ਨੇ, ਆਪਣੇ ਹੱਕਾਂ ਦੇ ਲਈ ਆਏ ਨੇ, ਪਰ ਜੇ ਤੁਸੀਂ ਪ੍ਰਸ਼ਾਸਨ ਨੂੰ, ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਜਾਂ ਸਰਕਾਰੀ ਕੰਮਾਂ ਦੇ ਵਿੱਚ ਕੰਮ ਕਰਦੇ ਨੇ, ਉਹ ਤੁਸੀਂ ਦੇਣਦਾਰ ਦਿਓ ਉਹਦੇ।
ਮੰਗੇ।
ਹਾਲੇਲੂਇਆ।
ਹੁਣ ਕਿੱਥੇ ਜਾਣਾ ਵਾ?
ਇਧਰ ਆ ਮੈਂ 2000 ਅਸੀਂ ਤੈਨੂੰ ਦੱਸੀ ਜਾ ਕੇ ਮੈਂ
ਜਾ ਜੀ, ਨਹੀਂ ਤੇ 3 ਤਰੀਕ ਨੂੰ, 3 ਤਰੀਕ ਨੂੰ ਆ ਜੀ, ਨਹੀਂ ਤੇ
ਉਹ ਮੈਡਲ ਪਾ ਦਿਓ ਜਿਹੜੇ ਪਿੱਛੋਂ ਆਏ ਆ, ਉਹਨਾਂ ਦੇ ਗਲਾਂ 'ਚ ਮੈਡਲ ਪਾ ਦਿਓ ਜਿਹੜੇ ਬਾਕੀ ਰਹਿ ਗਏ ਆ।
ਚਲੋ ਚਲੋ ਛੱਡੋ।
ਹਾਲੇਲੂਇਆ,
प्रभु यीशु मसीह के नाम की जय। प्रभु यीशु मसीह के नाम की जय। मसीह एकता जिंदाबाद। मसीह एकता जिंदाबाद। मसीह एकता जिंदाबाद। Hallelujah, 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 hallelujah. प्रभु यीशु मसीह के नाम की जय। प्रभु यीशु मसीह के नाम की जय। मसीह एकता, मसीह एकता।
ਤਕਲੀਫ ਹੋਈ ਯਾਰ।
ਇੰਦਰਾ ਦੀਦੀ ਔਰ ਦੂਸਰਾ ਨਾਮ
ਜਿੰਦਾਬਾਦ। ਦਾ ਸਿਸਟਮ ਪਰ ਵੀਰ ਮੇਰਾ ਤੁਸੀਂ ਸਮਝਦੇ ਹੋ।
ਕਿਹਦੀ ਬਣਾਣੀ?
ਭਾਈ ਜਿਹਨੇ ਲਾਈ ਆ ਉਹਦੀ
ਮਹਾਰਾਜ।
ਦੁਨੀਆ ਸਮਝ ਜਾਂਦੀ ਆ ਕਿ ਗਲਤ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ, ਹਾਲੇਲੂਇਆ।
ਆ ਸਾਰੇ ਆਏ ਨੇ, ਇੰਨੀ ਮਿਹਨਤ ਕਰਕੇ ਆਏ ਨੇ, ਉਹ ਕਿੱਥੇ ਜਾਣ?
ਤੁਸੀਂ ਅੱਗੇ ਦੇ ਭਰਾ
ਉੱਥੇ ਨਾਲ ਗਾਲੀ ਕਰਿਓ, 2 ਮਿੰਟ ਬੋਲ ਕੇ ਅੰਦਰ ਜਾਵਾਂਗੇ। 2 ਮਿੰਟ ਜਿੰਨਾ ਵੀ
ਇਹਨੂੰ ਅੱਗੇ ਲੈ ਕੇ
ਬਾਕੀ ਕਿੱਥੇ ਗਏ ਆ? ਜੋ ਕਿ ਪੂਰਾ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ gurdaspur ਦੇ ਵਿੱਚ ਇੱਕ ਚੌਂਕ ਨੂੰ ਲੈ ਕੇ, ਜੋ ਕਿ ਪ੍ਰਸ਼ਾਸਨ ਨੇ ਉਹਨੂੰ ਚੌਂਕ ਨੂੰ ਚੁੱਕ ਦਿੱਤਾ ਸੀ 2-3 ਦਿਨ ਪਹਿਲਾਂ। ਤੇ ਹੁਣ ਪ੍ਰਸ਼ਾਸਨ ਅੱਗੇ ਆਪਾਂ ਮੰਗ ਰੱਖੀ ਆ Christian ਲੋਕਾਂ ਨੇ ਸਾਰਿਆਂ ਨੇ ਕਿ ਜਲਦ ਤੋਂ ਜਲਦ ਸਾਨੂੰ ਚੌਂਕ ਦਿੱਤਾ ਜਾਵੇ। 1 ਅਪ੍ਰੈਲ ਦਾ ਟਾਈਮ ਦਿੱਤਾ ਸੀ, ਤੇ ਸੋ ਅੱਜ 1 ਅਪ੍ਰੈਲ ਆ, ਪੂਰਾ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ gurdaspur ਦੇ ਵਿੱਚ DC ਦਫ਼ਤਰ ਦੇ ਅੱਗੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਵਿਸ਼ਾਲ ਰਮਦਾਸੀਆ ਚੈਨਲ ਤੇ।
ਹਾਲੇਲੂਇਆ, ਹਾਲੇਲੂਇਆ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ gurdaspur ਦੇ ਵਿੱਚ DC ਦਫ਼ਤਰ ਦੇ ਬਾਹਰ ਮਸੀਹ ਭਾਈਚਾਰਾ ਹੋ ਚੁੱਕਾ ਇਕੱਠਾ।
ਆਪਾਂ ਮੰਗ ਪੱਤਰ ਦੇਣ ਲਈ ਅੱਗੇ ਨਹੀਂ ਜਾਣਾ। ਸਾਰੇ ਭਰਾਵਾਂ ਨੂੰ ਇਕੱਠੇ ਕਰਕੇ ਜਿਹੜਾ ਵੀ ਕੋਈ ਆਪਣੇ ਇੱਕ ਵਿਚਾਰ ਪੇਸ਼ ਕਰਨਾ ਚਾਹੁੰਦਾ, ਆਪਣੇ ਵਿਚਾਰ ਪੇਸ਼ ਕਰੇ।
ਉੱਤੋਂ ਦੀ ਆਇਓ ਘੁੰਮ ਕੇ ਜਿਹੜਾ ਮੰਦਰ ਵਾਲੀ।
ਉਹਨਾਂ ਨੂੰ ਕਾਲ ਕਰ ਲਓ।
ਅਮਨ ਨੂੰ ਨਹੀਂ ਖਲੋ ਗਏ।
ਆ ਫੜੋ। ਚਲੋ ਇੱਥੇ ਬੋਲਦੇ ਨਹੀਂ ਦੇਰ ਤੱਕ। ਰੰਧਾਵਾ ਸਾਹਿਬ ਆਓ ਅੱਗੇ, ਜਿੰਨੇ ਵੀ ਵਿਚਾਰ ਰੱਖਣੇ ਆ ਆਪਣੇ ਅੱਗੇ ਆ ਜਾਓ, ਇੱਥੇ ਆ ਜਾਓ, ਇੱਥੇ ਗਾਂਹ ਆ ਜਾਓ।
ਬਸ ਇਸ ਤੋਂ ਅੱਗੇ ਨਹੀਂ ਵਧਣਾ ਕਿਸੇ ਨੇ ਵੀ। ਇਸ ਤੋਂ ਅੱਗੇ ਤਦ ਹੀ ਵਧਣਾ ਜਦੋਂ ਮੰਗ ਪੱਤਰ ਲੈਣ ਲਈ ਇੱਥੇ ਕੋਈ ਸਾਡਾ ਸਰਕਾਰੀ ਨੁਮਾਇੰਦਾ ਅੱਗੇ ਆਊਗਾ। ਸਾਰੇ ਮੇਰੀ ਬੇਨਤੀ ਆ ਭਰਾਵਾਂ ਨੂੰ ਕਿ ਹੁੱਲੜਬਾਜ਼ੀ ਨਹੀਂ ਕਰਨੀ, ਪਿਆਰ ਦੇ ਨਾਲ ਗੱਲ ਸੁਣਨੀ ਆ। ਜਿਹੜਾ ਵੀ ਕੋਈ ਬੁਲਾਰਾ ਇੱਥੇ ਆ ਕੇ ਬੋਲਣਾ ਚਾਹਵੇ, ਸਟੇਜ ਤੇ ਆ ਸਕਦਾ, ਪਰ ਸਾਰੇ ਜਣੇ ਸਟੇਜ ਤੇ ਇੱਥੇ ਉੱਤੇ ਨਾ ਆਓ, ਇੱਥੇ ਨਾ ਆਓ, ਜਗ੍ਹਾ ਦੇ ਉੱਤੇ ਥੱਲੇ ਖੜ ਕੇ ਸੁਣੋ ਵੀ ਔਰ ਅੰਦਰ ਅੰਦਰ ਜਾਣ ਦੀ ਕੋਸ਼ਿਸ਼ ਨਾ ਕਰਿਓ ਜਿੰਨਾ ਚਿਰ ਕੋਈ ਵੱਡਾ ਪ੍ਰਸ਼ਾਸਨਿਕ ਅਧਿਕਾਰੀ ਤੁਹਾਡਾ ਮੰਗ ਪੱਤਰ ਨਹੀਂ ਲੈਣ ਆਉਂਦਾ ਔਰ ਤੁਹਾਡੀ ਮੰਗ ਨੂੰ ਨਹੀਂ ਸੁਣਦਾ। ਦੇਖੋ, ਇਹ ਜਿਹੜੀ ਮੰਗ ਆ, ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜੀ ਮੰਗ ਆ ਚੌਂਕ ਦੀ, ਇਹ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਆ ਔਰ ਜੇ ਮੈਂ ਗਲਤ ਨਾ ਹੋਵਾਂ ਤੇ ਅਕਾਲੀ ਸਰਕਾਰ ਵੇਲੇ 10 ਲੱਖ ਰੁਪਈਆ ਚੌਂਕ ਨੂੰ ਬਣਾਉਣ ਲਈ, masih chonk ਨੂੰ ਬਣਾਉਣ ਦੇ ਲਈ ਸਰਕਾਰਾਂ ਵੱਲੋਂ ਦਿੱਤਾ ਵੀ ਗਿਆ, ਲੇਕਿਨ ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਜਾਂ ਹੋਰ ਕਿਸੇ ਵਜ੍ਹਾ ਦੇ ਕਰਕੇ, ਕਾਨੂੰਨੀ ਅੜਚਣ ਕਹ ਲਓ ਜਾਂ ਉਸ ਪੈਸੇ ਦੀ ਦੁਰਵਰਤੋਂ ਕਰਕੇ ਇਹ ਕੰਮ ਸਿਰੇ ਨਹੀਂ ਚੜ ਸਕਿਆ।
ਰਿਸ਼ੂ ਬਣਾ ਦੇ, ਇੱਥੇ ਇੱਥੇ ਖਲੋ ਕੇ।
ਇਹ ਲੰਬਾ ਸੰਘਰਸ਼ ਜਿਹੜਾ ਲਗਾਤਾਰ ਸਾਡਾ ਚੱਲਦਾ ਰਿਹਾ ਕਿ ਜ਼ਿਲ੍ਹੇ gurdaspur ਅੰਦਰ ਜਿੱਦਾਂ ਦੂਸਰੇ ਭਾਈਚਾਰਿਆਂ ਨੂੰ, ਦੂਸਰੀਆਂ ਕਮਿਊਨਿਟੀਆਂ ਨੂੰ ਚੌਂਕ ਬਣਾ ਕੇ ਦਿੱਤੇ ਗਏ ਨੇ, ਉਹਨਾਂ ਦੇ ਸ਼ਹੀਦਾਂ ਦੀ ਯਾਦ ਵਿੱਚ, ਗੁਰੂਆਂ ਦੀ ਯਾਦ ਵਿੱਚ ਜਾਂ ਹੋਰ ਧਾਰਮਿਕ ਔਰ ਰਾਜਨੀਤਿਕ ਹਸਤੀਆਂ ਦੀ ਯਾਦ ਵਿੱਚ, ਇਸੇ ਪ੍ਰਕਾਰ ਹੀ ਇੱਕ masih chonk ਕਿਸੇ ਵੀ ਨਾਂ ਦੇ ਉੱਤੇ ਈਸਾਈ ਭਾਈਚਾਰੇ ਨੂੰ, ਸੌਰੀ, ਬਣਾ ਕੇ ਦਿੱਤਾ ਜਾਵੇ। ਪਰੰਤੂ ਜਿੱਦਾਂ ਕਿ ਹਮੇਸ਼ਾ ਹੀ ਈਸਾਈ ਭਾਈਚਾਰੇ ਨੂੰ ਅਣਡਿੱਠਾ ਕੀਤਾ ਜਾਂਦਾ।
ਮੈਂ ਇੱਥੇ ਕਿਉਂ ਆਇਆ?